ਘਰ ਦੇ ਇਸ ਜੀਅ ਬਿਨਾ ਨਹੀਂ ਹੁੰਦੀ ਤਰੱਕੀ, ਇਹਨਾਂ ਦੇ ਸਾਏ 'ਚ ਪਲੇ ਬੱਚੇ ਬਣਦੇ ਨੇ ਸੋਨਾ, ਸਾਡਾ ਸਰਮਾਇਆ ਹੁੰਦੇ ਨੇ ਇਹ ਅਨਮੋਲ ਗਹਿਣੇ। ਬਜ਼ੁਰਗਾਂ ਦੀਆਂ ਅਸੀਸਾਂ ਅਤੇ ਸ਼ੁਭ ਕਾਮਨਾਵਾਂ ਨਾਲ ਹੀ ਘਰ ਤਰੱਕੀ ਕਰਦੇ ਨੇ, ਪਰ ਇਹਨਾਂ ਦੀ ਗੈਰ ਹਾਜ਼ਰੀ ਦਾ ਸਭ ਤੋਂ ਜ਼ਿਆਦਾ ਨਕਾਰਾਤਮਕ ਪ੍ਰਭਾਵ ਛੋਟੇ ਬੱਚਿਆਂ ਦੀ ਪਰਵਰਿਸ਼ 'ਤੇ ਪੈਂਦਾ ਹੈ। ਜੋ ਬੱਚੇ ਬਜ਼ੁਰਗਾਂ ਦੇ ਸਾਏ 'ਚ ਪਲਦੇ ਵੱਧਦੇ ਹਨ, ਉਹਨਾਂ ਦੇ ਵਿਹਾਰ ਨਾਲ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ। ਬਜ਼ੁਰਗ ਬੱਚਿਆਂ ਨੂੰ ਨਾ ਸਿਰਫ ਸੰਸਕਾਰ ਅਤੇ ਪਿਆਰ ਦਿੰਦੇ ਹਨ, ਸਗੋਂ ਸਮੇਂ-ਸਮੇਂ ਤੇ ਬੱਚਿਆਂ ਦੇ ਡਾਕਟਰ, ਅਧਿਆਪਕ, ਦੋਸਤ ਵੀ ਬਣ ਜਾਂਦੇ ਨੇ। ਦਾਦਾ ਦਾਦੀ, ਨਾਨਾ ਨਾਨੀ ਦੀ ਦੇਖ ਰੇਖ 'ਚ ਰਹੇ ਲੋਕ ਬੜੇ ਹੀ ਖੁਸ਼ਕਿਸਮਤ ਹੁੰਦੇ ਨੇ। ਵੱਡਿਆਂ ਦਾ ਹੋਣਾ ਸੁਰੱਖਿਆ, ਸੰਸਕਾਰ, ਸੰਵੇਦਨਾ, ਗਿਆਨ ਅਤੇ ਆਪਣੀਆਂ ਪਰਿਵਾਰਕ ਜੜ੍ਹਾਂ ਨਾਲ ਜੋੜੇ ਰੱਖਣ ਲਈ ਅਤੀ ਜ਼ਰੂਰੀ ਹੈ। ਬੱਚਿਆਂ ਦੀ ਜਿਉਂਦੇ ਇਤਿਹਾਸ ਨਾਲ ਪਹਿਚਾਣ ਕਰਾਉਣਾ, ਕਿੱਸੇ ਕਹਾਣੀਆਂ ਨਾਲ ਉਹਨਾਂ ਨੂੰ ਸੰਸਕ੍ਰਿਤੀ, ਧਰਮ ਦੀ ਜਾਣਕਾਰੀ ਦੇਣਾ, ਲੋਰੀਆਂ ਅਤੇ ਗਾਣਿਆਂ ਜ਼ਰੀਏ ਲੋਕ ਸੰਸਕ੍ਰਿਤੀ ਨਾਲ ਰੂਬਰੂ ਕਰਵਾਉਣਾ ਬਜ਼ੁਰਗਾਂ ਵੱਲੋਂ ਹੀ ਸੰਭਵ ਹੋ ਸਕਦਾ ਹੈ। ਉਹਨਾਂ ਨੂੰ ਜੀਵਨ ਜਿਉਣ ਦੀ ਕਲਾ ਸਿਖਾਉਣ ਦਾ ਵੱਖਰਾ ਹੀ ਤਰੀਕਾ ਹੁੰਦਾ ਹੈ, ਜੋ ਪਿਆਰ ਅਤੇ ਦੁਲਾਰ ਨਾਲ ਭਰਿਆ ਹੁੰਦਾ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਦਾਦੀ ਨਾਨੀ ਬੱਚਿਆਂ ਨੂੰ ਪਿਆਰ ਨਾਲ ਪਾਰੰਪਰਿਕ ਖਾਣਾ ਖਵਾਉਂਦੀ ਹੈ। ਕਦੇ ਹੱਥ ਨਾਲ ਚੂਰੀ ਕੁੱਟ ਕੇ ਦੇਣਾ, ਉਹਨਾਂ ਨੂੰ ਆਪਣੀ ਗੋਦ 'ਚ ਬਿਠਾ ਕੇ ਖਾਣਾ ਖਵਾ ਦੇਣਾ, ਪਿਆਰ ਨਾਲ ਦੁੱਧ ਪਿਆ ਦੇਣਾ, ਗੱਲਾਂ-ਗੱਲਾਂ 'ਚ ਉਹਨਾਂ ਦੀ ਜਿੱਦ ਨੂੰ ਤੋੜ ਕੇ ਕੰਮ ਕਰਵਾਉਣਾ। ਅੱਜ ਦੇ ਯੁੱਗ 'ਚ ਤਾਂ ਵੈਸੇ ਵੀ ਬਜ਼ੁਰਗਾਂ ਦੀ ਕਦਰ ਨਹੀਂ ਹੋ ਰਹੀ। ਅਜਿਹੇ 'ਚ ਜ਼ਰੂਰਤ ਹੈ ਕਿ ਬਜ਼ੁਰਗਾਂ ਦੀ ਪਰਵਰਿਸ਼ ਹੋਵੇ। ਆਓ ਜਾਣਦੇ ਹਾਂ ਕਿ ਉਹ ਕਿਹੜੇ ਸਾਡੇ ਅਨਮੋਲ ਗਹਿਣੇ ਨੇ ਜਿਹੜੇ ਬੱਚਿਆਂ ਨੂੰ ਸੋਨਾ ਬਣਾ ਸਕਦੇ ਨੇ। ਜੇਕਰ ਕੋਈ ਬਜ਼ੁਰਗ ਘਰ 'ਚ ਹੋਵੇ ਤਾਂ ਇਹ ਤੈਅ ਹੋ ਜਾਂਦਾ ਹੈ ਕਿ ਬੱਚੇ ਦੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਲਈ ਵਾਰ-ਵਾਰ ਡਾਕਟਰ ਕੋਲ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਦਾਦੀ ਨਾਨੀ ਹੀ ਬੱਚਿਆਂ ਦੀ ਪਹਿਲੀ ਡਾਕਟਰ ਬਣ ਜਾਂਦੀ ਹੈ। ਉਸ ਨਵਜਾਤ ਨੂੰ ਚੁੱਕਣਾ, ਕਿਵੇਂ ਸਵਾਉਣਾ ਹੈ, ਮਾਲਿਸ਼ ਕਿਵੇਂ ਕਰੀਏ, ਕੀ ਪਹਿਨਾਈਏ, ਇਹ ਸਭ ਦਾਦੀ ਨਾਨੀ ਦੀ ਦੇਖ ਰੇਖ 'ਚ ਆਸਾਨੀ ਨਾਲ ਸੰਭਵ ਹੋ ਸਕਦਾ ਹੈ। ਛੋਟੀਆਂ-ਛੋਟੀਆਂ ਬਿਮਾਰੀਆਂ ਦਾ ਇਲਾਜ ਘਰੇਲੂ ਨੁਸਖਿਆਂ ਨਾਲ ਕਿਵੇਂ ਕਰੀਏ, ਇਸ ਦਾ ਇੱਕ ਵਿਸ਼ਾਲ ਖਜ਼ਾਨਾ ਨਾਨੀ ਦਾਦੀ ਤੋਂ ਹੀ ਸਾਨੂੰ ਮਿਲਦਾ ਹੈ। ਇਹ ਬੱਚਿਆਂ ਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ ਹੈ, ਨਾਲ ਹੀ ਉਹਨਾਂ ਦੀ ਰੋਗ ਪ੍ਰਤੀਰੋਧਕ ਸਮਰੱਥਾ ਨੂੰ ਵੀ ਵਧਾਉਂਦਾ ਹੈ, ਜੋ ਕਿ ਬੱਚਿਆਂ ਨੂੰ ਜੀਵਨ 'ਚ ਲੋੜੀਂਦੀ ਸਿਹਤ ਰੱਖਣ ਲਈ ਬਹੁਤ ਜ਼ਰੂਰੀ ਭੂਮਿਕਾ ਨਿਭਾਉਂਦਾ ਹੈ। ਵਿਚਾਰਾਂ 'ਚ ਬਦਲਾਅ, ਇਹ ਗੱਲ ਪੜ੍ਹਨ 'ਚ ਆਮ ਲੱਗ ਸਕਦੀ ਹੈ, ਪਰ ਬਹੁਤ ਗਹਿਰੀ ਹੈ। ਜੋ ਬੱਚੇ ਬਜ਼ੁਰਗਾਂ ਦੇ ਨਾਲ ਰਹਿੰਦੇ ਹਨ, ਉਹਨਾਂ ਦੇ ਵਿਚਾਰ ਦੂਸਰੇ ਬੱਚਿਆਂ ਦੀ ਤੁਲਨਾ 'ਚ ਬਿਹਤਰ ਹੁੰਦੇ ਨੇ। ਉਹ ਦੂਜਿਆਂ ਦੀਆਂ ਭਾਵਨਾਵਾਂ ਪ੍ਰਤੀ ਸੰਵੇਦਨਸ਼ੀਲ ਹੁੰਦੇ ਨੇ ਅਤੇ ਸਭ ਦੀ ਪਰਵਾਹ ਕਰਦੇ ਨੇ। ਸਿੰਗਲ ਪਰਿਵਾਰਾਂ ਦੇ ਬੱਚਿਆਂ 'ਚ ਸਿਰਫ ਆਪਣਾ ਅਤੇ ਆਪਣੇ ਪਰਿਵਾਰ ਦਾ ਸਵਾਰਥ ਦੇਖਣ ਦੀ ਆਦਤ ਬਣਨ ਦੇ ਆਸਾਰ ਜ਼ਿਆਦਾ ਹੁੰਦੇ ਨੇ।
ਦੂਜੇ ਪਾਸੇ ਬਜ਼ੁਰਗਾਂ ਦੇ ਨਾਲ ਰਹਿਣ ਵਾਲੇ ਬੱਚੇ ਆਸ-ਪਾਸ ਦੇ ਲੋਕਾਂ, ਦੋਸਤਾਂ ਅਤੇ ਸਮਾਜ ਦੀ ਵੀ ਫਿਕਰ ਕਰਨ ਲੱਗਦੇ ਨੇ। ਪਿਆਰ ਦੁਲਾਰ ਦਾ ਪਿਟਾਰਾ। ਬੱਚਿਆਂ ਨੂੰ ਸਭ ਤੋਂ ਨਿਸ਼ਚਲ ਤੇ ਨਿਸਵਾਰਥ ਪਿਆਰ ਜੋ ਦੇ ਸਕਦਾ ਹੈ, ਉਹ ਹੁੰਦੇ ਨੇ ਘਰ ਦੇ ਬਜ਼ੁਰਗ। ਮਾਪੇ ਕਈ ਵਾਰ ਜ਼ਿੰਮੇਵਾਰੀਆਂ ਅਤੇ ਨੌਕਰੀ ਪੇਸ਼ਾ ਹੋਣ ਕਾਰਨ ਬੱਚਿਆਂ ਨੂੰ ਲੋੜੀਂਦਾ ਸਮਾਂ ਅਤੇ ਦੁਲਾਰ ਨਹੀਂ ਦੇ ਪਾਉਂਦੇ। ਉਹ ਕਮੀ ਦਾਦਾ ਦਾਦੀ, ਨਾਨਾ ਨਾਨੀ ਪੂਰੀ ਕਰਦੇ ਹਨ। ਉਹ ਆਪਣਾ ਪੂਰਾ ਪਿਆਰ ਦਿਲਚਸਪੀ ਨਾਲ ਆਪਣੇ ਪੋਤੇ ਪੋਤੀ, ਦੋਹਤਾ ਦੋਹਤੀ ਨੂੰ ਦਿੰਦੇ ਹਨ। ਉਹ ਖੁਦ ਤਾਂ ਪਿਆਰ ਕਰਦੇ ਹੀ ਹਨ, ਨਾਲ ਹੀ ਮਾਤਾ ਪਿਤਾ ਦੇ ਗੁੱਸੇ ਤੋਂ ਵੀ ਬੱਚਿਆਂ ਨੂੰ ਬਚਾਉਂਦੇ ਨੇ। ਇਸ ਤੋਂ ਇਲਾਵਾ ਬੱਚਿਆਂ ਦੇ ਗਲਤੀ ਕਰਨ ਤੇ ਉਹਨਾਂ ਨੂੰ ਸਹੀ ਤਰ੍ਹਾਂ ਸਮਝਾਉਣਾ ਅਤੇ ਸਹੀ ਵਿਹਾਰਕ ਗਿਆਨ ਦੇਣਾ ਵੀ ਬਜ਼ੁਰਗ ਬਾਖੂਬੀ ਸਮਝਦੇ ਨੇ। ਕਈ ਵਾਰ ਜਦੋਂ ਮਾਪਿਆਂ ਤੋਂ ਬੱਚੇ ਕੋਈ ਗੱਲ ਨਹੀਂ ਸਮਝਦੇ ਤਾਂ ਉਹ ਗੱਲ ਘਰ ਦੇ ਬਜ਼ੁਰਗ ਆਸਾਨੀ ਨਾਲ ਬੱਚਿਆਂ ਨੂੰ ਸਮਝਾ ਦਿੰਦੇ ਨੇ। ਸੰਸਕ੍ਰਿਤੀ ਨਾਲ ਰਿਸ਼ਤਾ ਪਾਉਣਾ, ਰਾਤ ਨੂੰ ਸੌਂਦੇ ਸਮੇਂ ਕਹਾਣੀਆਂ ਸੁਣਾਉਣਾ, ਗਾਣੇ, ਭਜਨ, ਲੋਰੀ ਸੁਣਾਉਣਾ ਬਜ਼ੁਰਗਾਂ ਦੀ ਖਾਸੀਅਤ ਹੁੰਦੀ ਹੈ। ਉਹ ਇਹ ਸਭ ਸਿਰਫ ਬੱਚਿਆਂ ਦਾ ਮਨ ਬਹਿਲਾਉਣ ਨੂੰ ਨਹੀਂ, ਸਗੋਂ ਇਹਨਾਂ ਜ਼ਰੀਏ ਬੱਚਿਆਂ ਨੂੰ ਇਤਿਹਾਸ ਅਤੇ ਸੰਸਕ੍ਰਿਤੀ ਤੋਂ ਜਾਣੂ ਕਰਾਉਣ ਲਈ ਵੀ ਕਰਦੇ ਨੇ। ਨਾਲ ਹੀ ਉਹ ਸੰਸਾਰ ਦੇ ਬੀਜ ਵੀ ਬੀਜਦੇ ਹਨ। ਪਰਿਵਾਰ ਦੇ ਰੀਤੀ ਰਿਵਾਜਾਂ ਬਾਰੇ ਗਿਆਨ ਵੀ ਸਾਨੂੰ ਉਹਨਾਂ ਤੋਂ ਮਿਲਦਾ ਹੈ। ਤੀਜ ਤਿਉਹਾਰਾਂ ਦਾ ਮਹੱਤਵ, ਉਹਨਾਂ ਨੂੰ ਮਨਾਉਣ ਦੀ ਸਹੀ ਜਾਣਕਾਰੀ ਘਰ ਦੇ ਬਜ਼ੁਰਗਾਂ ਤੋਂ ਹੀ ਪ੍ਰਾਪਤ ਹੋ ਸਕਦੀ ਹੈ। ਘਰ ਦਾ ਕੋਈ ਵੀ ਸ਼ੁਭ ਕੰਮ ਹੋਵੇ ਜਾਂ ਸੰਸਕਾਰ ਦਾ ਮੌਕਾ ਹੋਵੇ, ਇਸ ਨੂੰ ਬਜ਼ੁਰਗਾਂ ਤੋਂ ਬਿਨਾਂ ਪੂਰਾ ਕਰਨਾ ਅਸੰਭਵ ਹੈ। ਬਜ਼ੁਰਗ ਘਰ ਦੀ ਅਹਿਮ ਕੜੀ ਹੁੰਦੇ ਨੇ। ਮਾਪੇ ਆਪਣੇ ਬੱਚਿਆਂ ਤੋਂ ਭਵਿੱਖ 'ਚ ਕੀ ਉਮੀਦ ਰੱਖਦੇ ਹਨ, ਇਹ ਉਹ ਆਪਣੇ ਵਿਹਾਰ ਨਾਲ ਬੱਚਿਆਂ ਨੂੰ ਸਿਖਾ ਸਕਦੇ ਹਨ। ਜੇਕਰ ਘਰ 'ਚ ਬਜ਼ੁਰਗ ਹੈ ਤਾਂ ਮਾਪੇ ਉਹਨਾਂ ਦਾ ਸਨਮਾਨ ਅਤੇ ਉਹਨਾਂ ਦੀਆਂ ਇੱਛਾਵਾਂ ਦਾ ਧਿਆਨ ਰੱਖਦੇ ਹਨ ਤਾਂ ਬੱਚੇ ਆਪਣੇ ਆਪ ਹੀ ਵੱਡਿਆਂ ਦਾ ਸਨਮਾਨ ਅਤੇ ਸਭ ਦਾ ਧਿਆਨ ਰੱਖਣਾ ਸਿੱਖ ਜਾਂਦੇ ਨੇ। ਮਾਪੇ ਅਤੇ ਬੱਚਿਆਂ ਦੇ ਰਿਸ਼ਤੇ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਉਣ ਦਾ ਕੰਮ ਵੀ ਬਜ਼ੁਰਗ ਕਰਦੇ ਨੇ। ਨਾਲ ਹੀ ਪਰਿਵਾਰ ਦੇ ਹਰ ਮੈਂਬਰ ਦਾ ਆਪਸੀ ਪ੍ਰੇਮ ਬਣਿਆ ਰਹੇ, ਇਸ ਦੀ ਜ਼ਿੰਮੇਵਾਰੀ ਵੀ ਬਜ਼ੁਰਗਾਂ ਦੀ ਹੁੰਦੀ ਹੈ। ਬੱਚਿਆਂ ਦੇ ਮਨ 'ਚ ਸੰਵੇਦਨਾ ਪੈਦਾ ਕਰਨ ਦਾ ਕੰਮ ਘਰ ਦੇ ਵੱਡਿਆਂ ਤੋਂ ਚੰਗਾ ਹੋਰ ਕੋਈ ਨਹੀਂ ਕਰ ਸਕਦਾ। ਕੁਝ ਗੱਲਾਂ ਜੋ ਬੱਚਿਆਂ ਨੂੰ ਸਮਝਾਉਣੀਆਂ ਜ਼ਰੂਰੀ ਨੇ। ਬੱਚੇ ਵੱਡੇ ਬਜ਼ੁਰਗਾਂ ਦੇ ਕੋਲ ਉਦੋਂ ਜਾਂਦੇ ਨੇ ਜਦੋਂ ਉਹ ਦੁਖੀ ਜਾਂ ਕਿਸੇ ਗੱਲ ਤੋਂ ਪਰੇਸ਼ਾਨ ਹੁੰਦੇ ਨੇ ਜਾਂ ਫਿਰ ਕਿਤੋਂ ਅਸਫਲ ਹੋ ਕੇ ਵਾਪਸ ਆਉਂਦੇ ਨੇ। ਆਮ ਤੌਰ ਤੇ ਬੱਚੇ ਪੈਸੇ ਦੀ ਜ਼ਰੂਰਤ ਪੈਣ ਤੇ ਵੱਡਿਆਂ ਕੋਲ ਜਾਂਦੇ ਨੇ। ਮਾਪਿਆਂ ਤੋਂ ਗੱਲ ਮਨਵਾਉਣੀ ਹੋਵੇ ਤਾਂ ਬੱਚਿਆਂ ਨੂੰ ਬਜ਼ੁਰਗਾਂ ਦੀ ਯਾਦ ਆਉਂਦੀ ਹੈ। ਅਜਿਹਾ ਨਾ ਕਰੋ। ਵੱਡਿਆਂ ਦੇ ਕੋਲ ਰੈਗੂਲਰ ਤੌਰ ਤੇ ਬੈਠੋ ਅਤੇ ਉਹਨਾਂ ਨੂੰ ਆਪਣੀ ਦੁਨੀਆ 'ਚ ਸ਼ਾਮਲ ਕਰੋ।
ਬਜ਼ੁਰਗ ਬੱਚਿਆਂ ਲਈ ਬਿਨਾਂ ਉਮੀਦ ਦੇ ਬਹੁਤ ਕੁਝ ਕਰਦੇ ਨੇ। ਬੱਚਿਆਂ ਦਾ ਵੀ ਕਰਤੱਵ ਬਣਦਾ ਹੈ ਕਿ ਉਹ ਉਹਨਾਂ ਦਾ ਖਿਆਲ ਰੱਖਣ। ਬਜ਼ੁਰਗ ਵੱਧਦੀ ਉਮਰ 'ਚ ਇਕੱਲਾਪਨ ਮਹਿਸੂਸ ਕਰਦੇ ਨੇ, ਖਾਸ ਤੌਰ ਤੇ ਆਪਣੇ ਸਾਥੀ ਦੇ ਜਾਣ ਤੋਂ ਬਾਅਦ। ਇਸ ਲਈ ਉਹਨਾਂ ਨਾਲ ਸਮਾਂ ਜ਼ਰੂਰ ਬਿਤਾਓ। ਉਹਨਾਂ ਨੂੰ ਇਹ ਅਹਿਸਾਸ ਨਾ ਹੋਣ ਦਿਓ ਕਿ ਉਹ ਇਕੱਲੇ ਨੇ। ਤੁਹਾਡੇ ਫੈਸਲੇ ਬੇਸ਼ੱਕ ਛੋਟੇ ਹੁੰਦੇ ਨੇ, ਪਰ ਵੱਡਿਆਂ ਤੋਂ ਸਲਾਹ ਲਓ ਅਤੇ ਉਹਨਾਂ ਨੂੰ ਆਪਣੇ ਫੈਸਲਿਆਂ 'ਚ ਸ਼ਾਮਲ ਕਰੋ। ਘਰ ਦੇ ਬਜ਼ੁਰਗਾਂ ਨਾਲ ਰੈਗੂਲਰ ਤੌਰ ਤੇ ਥੋੜ੍ਹਾ ਸਮਾਂ ਜ਼ਰੂਰ ਬਿਤਾਓ। ਉਹਨਾਂ ਨੂੰ ਕਹਿ ਕੇ ਹੀ ਘਰ ਤੋਂ ਬਾਹਰ ਜਾਓ ਅਤੇ ਵਾਪਸ ਆ ਕੇ ਉਹਨਾਂ ਨੂੰ ਆਪਣੇ ਘਰ ਵਾਪਸ ਆਉਣ ਦੀ ਸੂਚਨਾ ਦਿਓ। ਇਸ ਨਾਲ ਬਜ਼ੁਰਗਾਂ ਨੂੰ ਨਾ ਸਿਰਫ ਪ੍ਰੇਮ ਅਤੇ ਪਰਿਵਾਰ ਦਾ ਅਹਿਸਾਸ ਹੁੰਦਾ ਹੈ, ਸਗੋਂ ਉਹ ਆਪਣੇ ਆਪ ਨੂੰ ਘਰ ਦਾ ਵੱਡਾ ਸਮਝ ਕੇ ਖੁਸ਼ ਵੀ ਹੁੰਦੇ ਨੇ। ਜਿਸ ਤਰ੍ਹਾਂ ਬਜ਼ੁਰਗ ਬੱਚਿਆਂ ਨਾਲ ਨਿਸਵਾਰਥ ਭਾਵ ਨਾਲ ਪ੍ਰੇਮ ਕਰਦੇ ਨੇ, ਉਸੇ ਤਰ੍ਹਾਂ ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਬਜ਼ੁਰਗ ਨਾਲ ਆਤਮੀਅਤਾ ਨਾਲ ਪ੍ਰੇਮ ਕਰਨ। ਬੱਚਿਆਂ ਦੇ ਸੌਣ ਦਾ ਸਮਾਂ ਬਜ਼ੁਰਗਾਂ ਦੇ ਨਾਲ ਹੀ ਤੈਅ ਕਰੋ। ਇਸ ਨਾਲ ਬਜ਼ੁਰਗਾਂ ਅਤੇ ਬੱਚਿਆਂ ਦਾ ਸਾਥ ਜ਼ਿਆਦਾ ਸਮੇਂ ਤੱਕ ਰਹਿੰਦਾ ਹੈ, ਜਿਸ ਨਾਲ ਬੱਚੇ ਉਹਨਾਂ ਤੋਂ ਕੁਝ ਸਿੱਖ ਪਾਉਂਦੇ ਨੇ। ਉਹਨਾਂ ਦੇ ਜਨਮ ਦਿਨ, ਵਿਆਹ ਦੀ ਵਰ੍ਹੇਗੰਢ ਦਾ ਉਤਸਵ ਜ਼ਰੂਰ ਮਨਾਓ। ਬੱਚਿਆਂ ਨੂੰ ਸਭ ਤੋਂ ਨਿਸ਼ਚਲ ਅਤੇ ਨਿਸਵਾਰਥ ਪਿਆਰ ਜੋ ਦੇ ਸਕਦਾ ਹੈ, ਉਹ ਹੁੰਦੇ ਨੇ ਘਰ ਦੇ ਬਜ਼ੁਰਗ। ਮਾਪੇ ਕਈ ਵਾਰ ਜ਼ਿੰਮੇਵਾਰੀਆਂ ਅਤੇ ਨੌਕਰੀ ਪੇਸ਼ਾ ਹੋਣ ਕਾਰਨ ਬੱਚਿਆਂ ਨੂੰ ਲੋੜੀਂਦਾ ਸਮਾਂ ਅਤੇ ਦੁਲਾਰ ਨਹੀਂ ਦੇ ਪਾਉਂਦੇ। ਉਹ ਕਮੀ ਦਾਦਾ ਦਾਦੀ, ਨਾਨਾ ਨਾਨੀ ਪੂਰੇ ਕਰਦੇ ਨੇ। ਉਹ ਆਪਣਾ ਪੂਰਾ ਪਿਆਰ, ਦਿਲਚਸਪੀ ਅਤੇ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਦਿੰਦੇ ਨੇ। ਬਜ਼ੁਰਗਾਂ ਦਾ ਸਤਿਕਾਰ ਕਰੋ। ਬਜ਼ੁਰਗ ਸਾਡਾ ਸਰਮਾਇਆ ਨੇ। ਉਹਨਾਂ ਦੀ ਸੰਭਾਲ ਕਰਾਂਗੇ ਤਾਂ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਵੀ ਸੰਭਾਲ ਜ਼ਰੂਰ ਕਰਨਗੇ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।